ਕਾ ਆਰਤਿਕ ਮਹਿੰਨੇ ਦੇ ਮੌਕੇ ਤੇ ਭਗਵਾਨ ਸ਼ਾਲੀਗ੍ਰਾਮ ਤੇ ਤુલਸੀ ਮਾਤਾ ਦਾ ਵਿਆਹ ਸ਼੍ਰੀ ਦੁਰਗਾ ਮੰਦਰ ਸਮਰਾਲਾ ਵਿਖੇ ਕਰਵਾਇਆ ਗਿਆ ਸਵੇਰੇ 5 ਵਜੇ ਭਗਵਾਨ ਸ਼ਾਲੀਗ੍ਰਾਮ ਦੀ ਵਿਆਹ ਦੀ ਭਰਾਤ ਬਹੁਤ ਉਮਤਾ ਮਤੇ ਬੈਂਡਵਾਚਾਂ ਦੇ ਨਾਲ ਮੰਦਰ ਤੋਰਵਾਨਾ ਹੋਈ ਹੈ ਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਨ ਤੋਂ ਬਾਅਦ ਇਹ ਦੁਰਗਾ ਮੰਦਰ ਪਹੁੰਚੀ ਜਿੱਥੇ ਬਰਾਤ ਦਾ ਨਿਗਾਸ ਸਵਾਗਤ ਕੀਤਾ ਗਿਆ ਬਾਬਾ ਸ਼੍ਰੀ 108 ਯਗਨਾਚੀ ਨੇ ਰੀਬਨ ਕੱਟਿਆ ਤੇ ਰਸਮਾਂ ਲਈ ਭਾਈਆਂ ਨੇ ਮੰਦਰ ਪਰਿਸਰ ਦੇ ਵਿੱਚ ਭਗਵਾਨ ਸ਼ਾਲੀਗ੍ਰਾਮ ਦੀ ਵਿਆਸ ਮਾਗਮ ਦੇ ਵਿੱਚ ਸ਼ਾਮਲ ਸਾਰੇ ਬਰਾਤੀਆਂ ਦੇ ਲਈ ਨਾਸ਼ਤੇ ਦਾ ਪ੍ਰਬੰਧ ਕੀਤਾ ਗਿਆ ਅਤੇ ਭਗਵਾਨ ਸ਼ਾਲੀਗ੍ਰਾਮ ਅਤੇ ਤੂਲਸੀ ਦੇ ਵਿਆਹ ਲਈ ਵਿਸ਼ੇਸ਼ ਤੌਰ ਤੇ ਆਏ ਵਿਦਵਾਨ ਬ੍ਰਾਹਮਣਾਂ ਨੇ ਵਿਆਧੀਆਂ ਰਸਮਾਂ ਨਿਭਾਈਆਂ ਨੇ ਅਤੇ ਵਿਆਹ ਸਮਾਰੋਹ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੇ ਵਿਆਹ ਦੇ ਗੀਤ ਗਾਏ ਨੇ ਅਤੇ ਭਜਨ ਕੀਰਤਨ ਕੀਤਾ। ਇਹ ਕਾਤਿਕਾ ਮਹੀਨਾ ਨੇ ਭਗਵਾਨ ਜਿਹੜੇ ਸਾਰੇ जितने भी देवता हुए हैं सब जल में प्रवेश करते हैं कार्तिक महीने में जल में प्रवेश करते हैं कार्तिक महीने में और जितनी भी ग्रंथ और पोथी जो भी है धार्मिक चीजें वो सब कंसों का मार्फत वो सब जल में अलोप गए थे फिर जल से जितने भी ऋषि मुनि ने निकाले थे ऋषि मुनि जो निकाले थे पोथी का और ग्रंथ का तो उसी उस तरह उनका गोत्र रखा गया तो सब जितने भी संसार है सब ऋषि मुनि के ही संतान हैं फिर भगवान जैसे मंदिर में सनों पैंतीस साल से ऊपर हो गया भागवत कथा रखा जाता है और ये तुलसी का प्रोग्राम जो कार्तिक महातम ये रखा जाता है तो पैंतीस साल से ज़्यादा हो गया चालीस के करीब हो गया प्रभात फेरी भी पंद्रह दिवाली के बाद निकाला जाता है तो उस दिवाली के बाद हमारा जो तो है बारह दिन ग्यारह दिन तुलसी का कुछ शोभा यात्रा निकालते हैं मंदिर से दुर्गा मंदिर सम्राला से निकालते हैं और सारे संगत को हमारे शहर में जहाँ जहाँ जिसमें सजन बुलाते हैं उस जगह जाकर चाय पानी का जो भी उनकी होता है बुलाते हैं आदर सत्कार करते हैं तो हम वहाँ जाते हैं जहाँ जो बुलाते हैं अने तो अपना सिद्धे लगन कीर्तन जो होता है परिक्रमा करके फिर मंदिर में आ जाते हैं तो मंदिर में आकर जब लास्ट होता है पूर्णमासी के दिन हम फिर तुलसी विवाह रखते हैं तो सभी संगत हमारे शहर का संगत जो माता और बहनों भाई बंधु जो भी है सब पूरा मगन और साथ देते हैं उनके तो साथ में आकर सारी ब्याह शादी मंदिर में खुण होता है और क्या क्या प्रोग्राम प्रोग्राम जैसे मतलब जैसा तुलसी का हो गया या फिर कोई भी गरीब घर के कन्या हो तो जिसका नहीं समर्थ है तो मंदिर में ब्याह कर सकते हैं उनको फ्री हमें ब्याह करा सकते हैं। हाँ इसके बाद जो है यहाँ से तुलसी का जो है प्रोग्राम जाकर ठाकुर जी के पहले हम जो कार्तिक महात्म कथा रखे हैं उसको जाकर भोग पाएंगे भोग पाने के बाद फिर सब संगत जो है चाय पानी पिएंगे और उसके बाद फिर हम आठ नौ बजे के बाद जो है सफेद प्रभात तुलसी माता का तुलसी प्रभात को उनकी शादी किया जाएगी बड़े बड़े विद्वान पंडित बैठे होंगे और वो फेरी करवाएंगे और साथ तुलसी और ठाकुर जी के साथ विवाह होंगे मेरा नाम विशाल भारती है जी यूथ कांग्रेस प्रधान समाला ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ ਸਾਡੇ ਪੱਤਰਕਾਰ ਭਾਈਚਾਰਾ ਨੂੰ ਅੱਜ ਬਹੁਤ ਹੀ ਮਹੱਤਵਪੂਰਨ ਦਿਨ ਹੈ ਅੱਜ ਮਾਤਾ ਤુલਸੀ ਦਾ ਤુલਸੀ ਜੀ ਦਾ ਸ਼ਾਲੀਗ੍ਰਾਮ ਜੀ ਨਾਲ ਜਿਹੜਾ ਵਿਆਹ ਉਹ ਅੱਜ ਦੇ ਦਿਨ ਅੱਜ ਬਹੁਤ ਮਹੱਤਵਪੂਰਨ ਸਾਡੇ ਸ਼ਹਿਰ ਵਾਸੀਆਂ ਲਈ ਸਨਾਤਨ ਧਰਮ ਲਈ ਕਿਉਂਕਿ ਅੱਜ ਦੇਵ ਦੀਪਾਵਲੀ ਵੀ ਅੱਜ ਦੇ ਦਿਨ ਨੂੰ ਜਿਹੜਾ ਉਹ ਕਿਹਾ ਜਾਂਦਾ ਹੈ ਸਦੀਪਾਵਲੀ ਤੋਂ ਬਾਅਦ ਪ੍ਰਭਾਤ ਫੇਰੀਆਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੁੰਦਾ ਹੈ ਸਾਡੇ ਸ਼ਹਿਰ ਦੇ ਵਿੱਚ ਵੱਖ-ਵੱਖ ਜਿਹੜੇ ਜਗ੍ਹਾ ਤੇ ਜਾਂ ਜੋ ਆਪਣੇ ਘਰ ਦੇ ਵਿੱਚ ਸ੍ਰੀਬੂ ਦਾ ਆਗਮਨ ਕਰਵਾਂਦੇ ਨੇ ਉਹਨਾਂ ਦੇ ਘਰ ਪ੍ਰਭਾਤ ਫੇਰੀ ਆ ਜਿਹੜੀ ਸਵੇਰੇ ਸਾਡੇ ਪ੍ਰਾਚੀਨ ਮੰਦਿਰ ਸਮਰਾਲੇ ਦੇ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਤੋਂ ਇੱਥੋਂ ਨਿਕਲਦੀ ਆ ਤੇ ਘਰ-ਘਰ ਜਿਹੜੀ ਪ੍ਰਭਾਤ ਫੇਰੀ ਆ ਫੇਰਾ ਪਾਉਂਦੀ ਆ ਸੋ ਬਹੁਤ ਹੀ ਜਿਹੜੇ ਸਾਡੇ ਸ਼ਹਿਰ ਦੇ ਇਲਾਕੇ ਦੇ ਲੋਕ ਨੇ ਸਾਡੀਆਂ ਮਾਤਾਵਾਂ ਨੇ ਭੈਣਾਂ ਸਾਡੇ ਬਜ਼ੁਰਗ ਨੇ ਉਹ ਬਹੁਤ ਹੀ ਚਾਹ ਨਾਲ ਤੇ ਬਹੁਤ ਹੀ ਸ਼ਰਧਾ ਦੇ ਨਾਲ ਆ ਜਿਹੜਾ ਇਹ ਪ੍ਰਭਾਤ ਫੇਰੀ ਬਣਾਉਂਦੇ ਨੇ ਉਸ ਤੋਂ ਬਾਅਦ 카ਰ्तिक ਮਹੀਨੇ ਦੀ ਜਿਹੜੀ ਪੂਰਨਮਾਸ਼ੀ ਆ ਉਸ ਦਿਨ ਮਾਤਾ ਤુલਸੀ ਦਾ ਸ਼ਾਲੀਗ੍ਰਾਮ ਜੀ ਨਾਲ ਵਿਆਹ ਬਹੁਤ ਬੜੀ ਹੀ ਧੂਮ ਧਾਮ ਨਾਲ ਕੀਤਾ ਜਾਂਦਾ ਸੋ ਆਪਣੇ ਘਰ ਦੇ ਵਿੱਚ ਵੀ ਕਈ ਇਹ ਵਿਆਹ ਉਤਪਨ ਕਰਾਉਂਦੇ ਨੇ ਤੇ ਸ਼੍ਰੀ ਦੁਰਗਾ ਮੰਦਰ ਸਮਰਾਲਾ ਦੇ ਵਿੱਚ ਅੱਜ ਬੜੀ ਧੂਮ ਧਾਮ ਨਾਲ ਜਿਹੜਾ ਵਿਆਹ ਤੁਲਸੀ ਮਾਤਾ ਦਾ ਹੋ ਰਿਹਾ ਹੈ ਕੀ ਕਹਿਣਾ ਚਾਹੁੰਦੇ ਜੀ ਗੁਰੂ ਦੇ ਬਾਰੇ ਜਿਹੜਾ ਅਚਾਰਿਤ ਬਣਾਇਆ ਹੈ ਗੁਰੂਆਂ ਦੇ ਜਨਮ ਦਿਨ ਅੱਜ ਦਾ ਦਿਨ ਬਹੁਤ ਸ਼ੁਭ ਹੈ ਕਿਉਂਕਿ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਵੀ ਹੈ ਅੱਜ ਤੁਲਸੀ ਮਾਤਾ ਦਾ ਵਿਆਹ ਵੀ ਹੈ ਅੱਜ ਦੇਵ ਦੀਪਾਵਲੀ ਹੈ ਸੋ ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ ਸਾਡੇ ਹਿੰਦੁਸਤਾਨ ਲਈ ਸਨਾਤਨ ਧਰਮ ਵਾਸਤੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਦਿਨ ਤੇ ਜਿਹੜਾ ਉਹ ਮਾਤਾ ਤੁਲਸੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ ਜੈ ਮਾਤਾ ਮੈਂ ਨਾ ਸ਼ੋਭਾ ਸ਼ਾਸਤਰੀ ਜੀ ਸਾਡੀ ਨਦੀ ਨਾ ਜੀ ਮਹੱਤਵ ਰਹੀ ਹੈ 카ਰ्तिक ਮਹੀਨੇ ਹਰ ਸਾਲ ਬਹੁਤ ਸਨਾਤਨ ਸਾਡੀ ਪੱਤੀ ਚੱਲੀ ਆ ਰਹੀ ਹੈ 카ਰ्तिक मास ਦੀ ਪੂਰਨਵਾਸ਼ੀ ਨੂੰ ਕੁੰਸੀ ਮਾਤਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਹੁੰਦਾ ਹੈ ਅਤੇ ਇਹ ਸਾਡੀ ਰੀਤ ਜੋ ਪੁਰਾਣੇ ਸਮੇਂ ਤੋਂ ਹੀ ਸਾਡੇ ਸਰਾਪਤਨ ਧਰਮ ਨੂੰ ਉੱਚਾ ਚੱਕਣ ਵਾਸਤੇ ਚੱਲੀ ਆ ਰਹੀ ਹੈ ਸੋ ਸਾਡੇ ਸਬਰਾਲੇ ਦੇ ਵਿੱਚ ਦੁਰਗਾ ਮੰਦਰ ਸਬਰਾਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਰਤਿਕ ਮਾਸ ਦੀ ਪੂਰਨਵਾਰਸ਼ੀ ਨੂੰ ਮਾਤਾ ਤੁਸਾਈ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਸੰਪੰਨ ਕੀਤਾ ਗਿਆ ਅੱਜ ਦੇ ਤੇ ਦੂਸਰਾ ਅੱਜ ਦੇ ਦਿਨ ਕਾਰਤਿਕ ਮਾਸ ਦੀ ਪੂਰਨਵਾਰਸ਼ੀ ਦਾ ਸਭ ਤੋਂ ਵੱਡਾ ਮਹੱਤਵ ਇਹ ਵੀ ਹੈ ਜਾਜ ਸਿੰਘ ਪੰਥ ਦੇ ਜੋ ਸੰਸਥਾਪਕ ਨੇ ਸ਼੍ਰੀ ਗੁਰੂ ਨਨਕਦੇਵ ਜੀ ਦਾ ਪ੍ਰਕਾਸ਼ ਪर्व ਵੀ ਆ ਤੇ ਮੇਰੇ ਵੱਲੋਂ ਅਤੇ ਮੇਰੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਹਿੰਦੁਸਤਾਨ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਾਰਕਾ ਜੀ ਨਾਈ ਜੀ ਨੂੰ ਬਹੁਤ ਸਾਰੀ ਸ਼ਾਜਾ ਜੇ ਪ੍ਰੋਗਰਾਮ ਸ਼ੋਭਾ ਯਾਤਰਾ ਕਰਦੇ ਕਿ ਇਹ ਇੱਕ ਫਸਲਾਇਆ ਇਹ ਤੁਲਸੀ ਦਾ ਵਿਆਹ ਹੋਗਾ ਸਾਡੇ ਜਿਹੜੇ ਆਪਣਾ ਤੁਲਸੀ ਦਾ ਵਿਆਹ ਹੋਣਾ ਹਰ ਸਾਲ ਦੇ ਤਰ੍ਹਾਂ ਇਹ ਸਾਲ ਵਰਗਮੰਤਾ ਸਮਾਰੋਹ ਇਹ ਉਹ ਵਾਰੀ ਤੋਂ ਨਾ ਠਾਕਜੀ ਦਾ ਵਿਆਹ ਚੁੱਤੀ ਮਾਤਾ ਜੀ ਦੇ ਨਾਲ ਕੀਤਾ ਜਾਂਦਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਬਾਬਾ ਜਗਨਨਾਥ ਜੀ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਪ੍ਰੋਗਰਾਮ ਹਰ ਹਰ ਸਾਲ ਕੀਤਾ ਜਾਂਦਾ ਹੈ ਔਰ ਇਹਦੇ ਤੇ ਸ਼ਹਿਰ ਨਿਵਾਸੀ ਔਰ ਸਤ ਸਤ ਸੱਜਣ ਜਿਹੜੇ ਆ ਕੇ ਗੰਗਾਨ ਪ੍ਰੋਫੈਸ਼ਨਿਸਟ ਜੀ ਦਾ ਭਗਵਾਨ ਸ਼ਾਮ ਜੀ ਦਾ ਕਿਸਨ ਜੀ ਆ ਗੰਗਾਨ ਕਰਦੇ ਨੇ ਉਸ ਤੋਂ ਪਹਿਲਾਂ ਹੋਰ ਕੀ ਕੀ ਪ੍ਰੋਗਰਾਮ ਕੀਤਾ ਜਾਂਦਾ ਹੈ ਇਸ ਤੋਂ ਪਹਿਲਾਂ ਪਰਮਾਸ਼ੇਰੀਆਂ ਕੱਢੀਆਂ ਜਾਂਦੀਆਂ 11 ਦਿਨ ਲਗਾਤਾਰ ਸਵਰਾਰਾ ਸ਼ਹਿਰ ਦੇ ਵਿੱਚ ਪ੍ਰਕਰਨਾ ਕੀਤੀ ਜਾਂਦੀ ਆ ਉਹ ਪ੍ਰਕਰਨਾ ਚ ਵੱਧ ਤੋਂ ਵੱਧ ਜਿਹੜੀਆਂ ਸੰਯੋਗ ਦੇ ਕੇ ਲੇਡੀਆਂ ਜਿਹੜੀਆਂ ਗੁਣਗਾਨ ਕਰਦੀਆਂ ਭਗਵਾਨ ਕ੍ਰਿਸ਼ਨ ਜੀ ਦਾ ਠਾਕੁਰ ਜੀ ਦਾ ਉਸ ਤੋਂ ਬਾਅਦ ਜਗਾ ਜਗਾ ਤੇ ਸ਼ਹਿਰ ਦੇ ਵਿੱਚ ਚਾਹ ਪਾਣੀ ਦੇ ਵਿੱਚ ਆਮ ਕੀਤਾ ਜਾਂਦਾ ਔਰ ਕੀ ਕਹਿਆ ਜਾਂਦਾ ਸਭ ਕੰਮ ਅਸੀਂ ਸ਼ਹਿਰ ਨਿਵਾਸੀਆਂ ਨੇ ਉਹ ਤੇ ਸੰਗਤਨ ਕਰਦੇ ਆ ਕਿ ਵੇ ਸਨਾਤਨ ਧਰਮ ਦੇ ਵਿੱਚ ਹੋਣ ਦੇ ਕਾਰਨ ਇਸ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਨਾ ਚਾਹੀਦਾ ਹੈ ਮੇਰਾ ਨਾਮ ਕਪੀਸ਼ ਕਸ਼ਰ ਹੈ ਮਨਤਮਨ ਹੈ ਅੱਜ ਕਾਰਤਿਕ ਪੂਰਨਮਾਸ਼ੀ ਹੈ ਜਿਸ ਦਿਨ ਤੁਲਸੀ ਮਾਤਾ ਦਾ ਵਿਆਹ ਸ਼ਾਲੀਗ੍ਰਾਮ ਜੀ ਨਾਲ ਮਨਾਇਆ ਜਾਂਦਾ ਹੈ ਇਸ ਦੀ ਪਰੰਪਰਾ ਜਿਹੜੀ ਆਪਣੀ ਕਈ ਹਜ਼ਾਰਾਂ ਤੋਂ ਚੱਲਦੀ ਆ ਰਹੀ ਹੈ ਦੀਵਾਲੀ ਤੋਂ ਬਾਅਦ ਹੀ ਪ੍ਰਭਾਤ ਸੇਰੀ ਮੰਦਿਰ ਵੱਲੋਂ ਰਸਮੀ ਸ਼ੁਰੂ ਹੋ ਜਾਂਦੀ ਹੈ ਜਿਸ ਵਿੱਚ ਮੰਦਿਰ ਵਾਲੇ ਘਰ ਘਰ ਜਾ ਕੇ ਕੀਰਤਨ ਕਰਦੇ ਹਨ ਤੇ ਫੇਰਾ ਪਾਉਂਦੇ ਹਨ 카르틱 ਪੂਰਨ ਮਾਸੀ ਵਾਲੇ ਦਿਨ ਵਿਆਹ ਹੁੰਦਾ ਹੈ ਤੇ ਇਸੇ ਦਿਨ ਗੁਰਪੁਰਬ ਵੀ ਮਨਾਈ ਜਾਂਦੀ ਹੈ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਹੁੰਦਾ ਹੈ